ਸਾਹਮਣੇ ਆ ਰਹੀ, ਜਿੱਥੇ ਕਿ ਸੰਘਣੀ ਧੁੰਦ ਦੇ ਕਾਰਨ ਭਿਆਨਕ ਸੜਕ ਹਾਦਸਾ ਵਾਪਰਿਆ। ਇੱਕ ਤੋਂ ਬਾਅਦ ਇੱਕ ਕਈ ਵਾਹਨਾਂ ਦੀ ਟੱਕਰ ਹੋਈ ਹੈ। PRTC ਬੱਸ ਤੇ ਟਰਾਲੀ ਦੇ ਵਿਚਾਲੇ ਪਹਿਲਾਂ ਟੱਕਰ ਹੋਈ ਸੀ ਤੇ ਪਿੱਛੋਂ ਆ ਰਹੇ ਕਈ ਵਾਹਨਾਂ ਦੇ ਵਿਚਾਲੇ ਇਸ ਦੇ ਬਾਅਦ ਜ਼ੋਰਦਾਰ ਟੱਕਰ ਹੋ ਜਾਂਦੀ ਹੈ। ਹਾਦਸੇ ਦੇ ਵਿੱਚ PRTC ਬੱਸ ਕੰਡਕਟਰ ਦੀ ਮੌਤ ਹੋ ਗਈ ਹੈ। ਇਹ ਵੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਐਸਐਸਐਫ ਨੇ ਜ਼ਖਮੀਆਂ ਨੂੰ ਤੁਰੰਤ ਹਸਪਤਾਲ ਪਹੁੰਚਾਇਆ। ਤੁਹਾਨੂੰ ਮੌਕੇ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਐਸਐਸਐਫ ਦੇ ਮੁਲਾਜ਼ਮਾਂ ਦੇ ਵੱਲੋਂ ਸਥਾਨਕ ਵਾਸੀਆਂ ਦੀ ਮਦਦ ਦੇ ਨਾਲ ਕਿਵੇਂ ਜ਼ਖਮੀਆਂ ਨੂੰ ਤੁਰੰਤ ਹਸਪੀਟਲ ਦੇ ਵਿੱਚ ਪਹੁੰਚਾਇਆ ਜਾਂਦਾ ਹੈ। ਦਰਅਸਲ ਸੰਗਰੂਰ ਦੇ ਵਿੱਚ, ਕਿਉਂਕਿ ਪੰਜਾਬ ਭਰ ਦੇ ਵਿੱਚ ਵੱਖ-ਵੱਖ ਜਗ੍ਹਾਵਾਂ ਤੇ ਸੰਘਣੀ ਧੁੰਦ ਪੈ ਰਹੀ ਹੈ ਲਗਾਤਾਰ ਹਰ ਰੋਜ਼ ਦੀ, ਤੇ ਸੰਘਣੀ ਧੁੰਦ ਜਿਹੜੀ ਕਿ ਇਸ ਦਰਦਨਾਕ ਹਾਦਸੇ ਦੀ ਵਜ੍ਹਾ ਬਣੀ ਹੈ। ਇੱਕ ਤੋਂ ਬਾਅਦ ਇੱਕ ਵਾਹਨਾਂ ਦੀ ਟੱਕਰ ਹੁੰਦੀ ਹੈ। ਦਰਅਸਲ ਪਹਿਲਾਂ PRTC ਬੱਸ ਤੇ ਟਰਾਲੀ ਦੇ ਵਿਚਾਲੇ ਇਹ ਟੱਕਰ ਹੋਈ। ਤੁਹਾਨੂੰ ਟਰਾਲੀ ਤੇ PRTC ਬੱਸ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਦੋਵੇਂ ਵਾਹਨ ਕਿਵੇਂ ਬੁਰੀ ਤਰ੍ਹਾਂ ਦੇ ਨਾਲ ਨੁਕਸਾਨੇ ਗਏ ਤੇ ਉਸ ਦੇ ਬਾਅਦ ਪਿੱਛੋਂ ਆ ਰਹੇ ਕਈ ਵਾਹਨਾਂ ਦੇ ਵਿਚਾਲੇ ਜ਼ੋਰਦਾਰ ਟੱਕਰ ਹੋ ਗਈ ਤੇ ਇਸ ਦਰਦਨਾਕ ਹਾਦਸੇ ਦੇ ਵਿੱਚ PRTC ਬੱਸ ਕੰਡਕਟਰ ਦੀ ਜੋ ਕਿ ਮੌਤ ਹੋਈ ਹੈ। ਐਸਐਸਐਫ ਨੇ ਹਾਲਾਂਕਿ ਜ਼ਖਮੀਆਂ ਨੂੰ ਤੁਰੰਤ ਹਸਪਤਾਲ ਪਹੁੰਚਾਇਆ। ਤੁਹਾਨੂੰ ਮੌਕੇ ਦੀਆਂ ਤਸਵੀਰਾਂ ਵਿਖਾ ਰਹੇ ਹਾਂ ਕਿ ਕਿਵੇਂ ਐਸਐਸਐਫ ਦੇ ਮੁਲਾਜ਼ਮਾਂ ਦੇ ਵੱਲੋਂ ਸਥਾਨਕ ਲੋਕਾਂ ਦੀ ਮਦਦ ਦੇ ਨਾਲ ਜ਼ਖਮੀਆਂ ਨੂੰ ਹਸਪੀਟਲ ਪਹੁੰਚਾਇਆ ਗਿਆ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਚਰਨਜੀਤ ਕੌਸ਼ਲ ਜੁੜੇ ਹੋਏ ਨੇ। ਚਰਨਜੀਤ, ਕਿੰਨੇ ਵਜੇ ਇਹ ਪੂਰਾ ਹਾਦਸਾ ਵਾਪਰਿਆ ਹੈ ਜੋ ਕਿ ਬੱਸ ਕੰਡਕਟਰ ਦੀ ਮੌਤ ਹੋਈ ਹੈ, ਹੋਰ ਕਿੰਨੇ ਲੋਕ ਜ਼ਖਮੀ ਹੋਏ ਨੇ?
ਤਾਂ ਬਿਲਕੁਲ ਪਰਮਿੰਦਰ, ਤਕਰੀਬਨ ਇਹ 3 ਘੰਟੇ ਪਹਿਲਾਂ ਦਾ ਜਿਹੜਾ ਹਾਦਸਾ ਹੈਗਾ ਉਦੋਂ ਵਾਪਰਿਆ ਸੀ। ਧੁੰਦ ਬਹੁਤ ਜ਼ਿਆਦਾ, ਅੱਜ ਇੰਨੇ ਕੁ ਜ਼ਿਆਦਾ ਹਾਲਾਤ ਖਰਾਬ ਨੇ, ਵਿਜ਼ੀਬਿਲਟੀ ਬਿਲਕੁਲ ਜ਼ੀਰੋ ਆ, ਜਿਸ ਦੇ ਕਾਰਨ ਇਹ ਜਿਹੜਾ ਹਾਦਸਾ ਹੈਗਾ ਵਾਪਰਿਆ। ਤਾਂ PRTC ਦੀ ਬੱਸ ਹੈਗੀ ਸੀ ਤੇ ਸਾਹਮਣੇ ਜਿਹੜੀ ਟਰਾਲੀ ਹੈਗੀ ਸੀ ਉਹ ਇੱਟਾਂ ਦੀ ਭਰੀ ਹੋਈ ਸੀ। ਕਾਫੀ ਜ਼ਿਆਦਾ ਜਿਹੜੀਆਂ ਸੀਮੈਂਟਡ ਇੱਟਾਂ ਹੁੰਦੀਆਂ ਨੇ ਉਹਨਾਂ ਦਾ ਵਜ਼ਨ ਹੁੰਦਾ, ਤਾਂ ਕਿਤੇ ਨਾ ਕਿਤੇ ਉਸਦੇ ਕਾਰਨ ਜਿਹੜਾ ਹਾਦਸਾ ਹੈਗਾ ਭਿਆਨਕ ਜਿਹੜਾ ਰੂਪ ਹੈਗਾ ਧਾਰਨ ਕਰ ਗਿਆ। ਕੰਡਕਟਰ ਦੀ ਮੌਤ ਹੋ ਗਈ ਇਸ ਹਾਦਸੇ ਦੇ ਵਿੱਚ, ਕਿਉਂਕਿ ਅਗਰ ਆਪਾਂ ਗੱਲ ਕਰੀਏ ਤਾਂ ਜਿਹੜੀ ਬੱਸ ਹੈਗੀ ਸੀ ਸੱਜੇ ਪਾਸਿਓਂ ਉਹ ਸਾਰੀ ਡੈਮੇਜ ਹੋ ਗਈ, ਜਿਸ ਪਾਸੇ ਜਿਹੜਾ ਬੱਸ ਕੰਡਕਟਰ ਹੈਗਾ ਸੀ ਬੈਠੇ ਹੋਇਆ ਸੀ, ਮੌਕੇ ਦੇ ਉੱਪਰ ਮੌਤ ਹੋ ਗਈ ਤੇ 11 ਜਿਹੜੇ ਹੈਗੇ ਨੇ ਸਵਾਰੀਆਂ ਇਹਦੇ ਵਿੱਚ ਉਹ ਜ਼ਖਮੀ ਹੋਈਆਂ ਨੇ। ਐਸਐਸਐਫ ਦੀ ਮਦਦ ਦੇ ਨਾਲ ਉਹਨਾਂ ਨੂੰ ਸੰਗਰੂਰ ਦੇ ਸਿਵਲ ਹਸਪੀਟਲ ਜਿਹੜਾ ਹੈਗਾ ਇਲਾਜ ਦੇ ਲਈ ਲਿਜਾਇਆ ਗਿਆ ਤੇ ਹੋਰ ਵੀ ਕਾਫੀ ਜਿਹੜੇ ਵਾਹਨ ਹੈਗੇ ਨੇ ਉਹ ਇਸ ਟਕਰਾਅ ਦੇ ਵਿੱਚ ਲਪੇਟ ਦੇ ਵਿੱਚ ਆ ਗਏ ਨੇ। 2-3 ਗੱਡੀਆਂ ਜਿਹੜੀਆਂ ਹੈਗੀਆਂ ਨੇ, ਕਿਉਂਕਿ ਜਦੋਂ ਇਦਾਂ ਦੀ ਇੱਕਦਮ ਜਿਹੜੇ ਬ੍ਰੇਕ ਲੱਗਦੇ ਨੇ, ਧੁੰਦ ਦੇ ਵਿੱਚ ਟਕਰਾਅ ਹੁੰਦਾ, ਤਾਂ ਜਿਹੜੇ ਪਿੱਛੇ ਵਾਹਨ ਆ ਰਹੇ ਸੀ ਉਹ ਵੀ ਡੈਮੇਜ ਹੋ ਗਏ। ਜ਼ਿਆਦਾ ਜ਼ਖਮੀ ਤਾਂ ਉਹਨਾਂ ਦੇ ਵਿੱਚੋਂ ਨਹੀਂ ਹੋਏ, ਪਰ ਸਾਧਨਾਂ ਦਾ ਜਿਹੜਾ ਹੈਗਾ ਨੁਕਸਾਨ, ਉਹ ਗੱਡੀਆਂ ਦਾ ਜਿਹੜਾ ਨੁਕਸਾਨ ਹੈਗਾ ਕਾਫੀ ਜ਼ਿਆਦਾ ਹੋ ਗਿਆ। ਤਾਂ ਇੱਕ ਮੰਦਭਾਗਾ ਜਿਹੜਾ ਹੈਗਾ ਇਹ ਹਾਦਸਾ ਸੰਗਰੂਰ ਦੇ ਵਿੱਚ ਵਾਪਰਿਆ। ਮਸਤੂਆਣਾ ਸਾਹਿਬ, ਜਦੋਂ ਆਪਾਂ ਸੰਗਰੂਰ ਤੋਂ ਬਠਿੰਡਾ ਰੋਡ ਦੇ ਉੱਪਰ ਜਾਂਦੇ ਹਾਂ, ਮਸਤੂਆਣਾ ਸਾਹਿਬ ਦੇ ਨਜ਼ਦੀਕ ਜਿਹੜੀ ਹੈਗੀ ਇਹ ਘਟਨਾ ਹੋਈ ਆ ਤੇ ਜਿਹਦੇ ਵਿੱਚ ਵੱਡਾ ਨੁਕਸਾਨ ਜਿਹੜਾ ਹੈਗਾ ਹੋਇਆ।
ਠੀਕ ਹੈ ਚਰਨਜੀਤ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਸੰਗਰੂਰ ਦੇ ਨਾਲ ਜੁੜੀ ਵੱਡੀ ਖਬਰ, ਜਿੱਥੇ ਕਿ ਸੰਘਣੀ ਧੁੰਦ ਦੇ ਕਾਰਨ ਭਿਆਨਕ ਸੜਕ ਹਾਦਸਾ ਵਾਪਰਿਆ। ਇਸ ਦਰਦਨਾਕ ਹਾਦਸੇ ਦੇ ਵਿੱਚ PRTC ਬੱਸ ਦੇ ਕੰਡਕਟਰ ਦੀ ਜੋ ਕਿ ਮੌਤ ਹੋਈ ਹੈ, ਉੱਥੇ 11 ਦੇ ਕਰੀਬ ਸਵਾਰੀਆਂ ਜ਼ਖਮੀ ਹੋ ਗਈਆਂ ਨੇ।